ਚੋਣਾਂ ਦੇ ਲਈ ਲੋਕਾਂ ਦੇ ਵੱਲੋਂ ਵੋਟਾਂ ਪਾਉਣ ਦਾ ਸਿਲਸਿਲਾ ਲਗਾਤਾਰ ਜਾਰੀ ਹੈ। ਭਿੱਖੀ ਦੇ 13 ਵਾਰਡਾਂ ਦੇ ਲਈ ਜਿਹੜਾ ਹੈ 14 ਬੂਥ ਬਣਾਏ ਗਏ ਨੇ ਅਤੇ ਹਾਲੇ ਤੱਕ ਵੋਟ ਪਾਉਣ ਦੇ ਲਈ ਲੋਕ ਬਹੁਤ ਹੀ ਘੱਟ ਗਿਣਤੀ ਦੇ ਵਿੱਚ ਉੱਥੇ ਜਾ ਰਹੇ ਨੇ। VOTING ਦਾ ਕੰਮ ਬਹੁਤ ਹੀ ਸ਼ਾਂਤੀਪੂਰਨ ਤਰੀਕੇ ਦੇ ਨਾਲ ਹੋ ਰਿਹਾ ਹੈ। ਇਸ ਮੌਕੇ ਤੇ ਹਲਕਾ ਵਿਧਾਇਕ ਡਾਕਟਰ ਵਿਜੇ ਸਿੰਗਲਾ ਨੇ ਭਿੱਖੀ ਦੇ ਵਾਰਡਾਂ ਦਾ ਜਾਇਜ਼ਾ ਲਿਆ ਅਤੇ ਕਿਹਾ ਕਿ ਕਿਸੇ ਦੇ ਨਾਲ ਵੀ ਧੱਕੇਸ਼ਾਹੀ ਨਹੀਂ ਹੋਣ ਦਿੱਤੀ ਜਾਵੇਗੀ।
ਭਿੱਖੀ ਨਗਰ ਪੰਚਾਇਤ ਇਲੈਕਸ਼ਨ ਹੋ ਰਹੀ ਹੈ, ਤੁਸੀਂ ਨਿਰੀਖਣ ਤੇ ਆਏ ਹੋ। ਕੀ ਦੇਖ ਰਹੇ ਹੋ, ਕਿਵੇਂ ਪੋਲਿੰਗ ਦੀ ਲੱਗ ਰਹੀ ਹੈ?
ਬੜਾ ਸ਼ਾਂਤੀਪੂਰਵਕ ਤੇ ਬੜੇ ਉਤਸ਼ਾਹ ਨਾਲ ਜਿਹੜੇ ਸਾਰੇ ਮਤਲਬ ਵੋਟਰ ਹੈ ਆਪਣੇ ਮਤ ਦਾ ਦਾਨ ਕਰ ਰਹੇ ਆ। ਮਤਦਾਨ ਦਾ ਮਤਲਬ ਹੁੰਦਾ ਵੀ ਤੁਸੀਂ ਆਪਣੀ ਮਤ ਹੈ ਜਿਹੜੀ ਉਹ ਆਪਦੇ ਭਵਿੱਖ ਲਈ ਦਾਨ ਕਰਨੀ ਹੈ, ਆਪਣੇ ਨੁਮਾਇੰਦੇ ਚੁਣਨੇ ਨੇ। ਔਰ ਸੋ ਬੜੀ ਖੁਸ਼ੀ ਹੋਈ ਔਰ ਸਾਰੇ ਕੈਂਡੀਡੇਟ ਲਗਭਗ ਇਕੱਠੇ ਹੋ ਕੇ ਖੜੇ ਨੇ ਉਹਨਾਂ, ਪੂਰੀ ਸ਼ਾਂਤੀ ਹੈ, ਭਾਈਚਾਰਕ ਸਾਂਝ ਹੈ ਔਰ ਅਸੀਂ ਵੀ ਇਹੀ ਚਾਹੁੰਦੇ ਹਾਂ ਕਿ ਪੂਰੀ ਸ਼ਾਂਤੀ ਨਾਲ, ਭਾਈਚਾਰਕ ਸਾਂਝ ਨਾਲ ਇਹ ਵੋਟਾਂ ਪੈਣ ਔਰ ਲੋਕ ਜਿਹੜਾ ਆਪਣਾ ਇਹ ਡੈਮੋਕ੍ਰੈਟਿਕ ਰਾਈਟ ਹੈ ਜਿਹੜਾ ਉਹਦਾ ਇਸਤੇਮਾਲ ਕਰਨ ਔਰ ਜਿਹੜੀ ਇਹ ਗਰਾਸ ਰੂਟ ਲੈਵਲ ਦੀ ਡੈਮੋਕ੍ਰੇਸੀ ਹੈ, ਲੋਕਤੰਤਰ ਹੈ ਜਿਹੜਾ ਸਾਡੇ ਲੋਕਤੰਤਰ ਦੀ ਨੀਂਹ ਹੈ, ਉਹ ਹੋਰ ਮਜ਼ਬੂਤ ਹੋਵੇ ਤਾਂ ਜੋ ਬੁਨਿਆਦੀ ਜਿਹੜਾ ਢਾਂਚਾ ਹੈ ਉਹਨੂੰ ਵਿਕਸਿਤ ਕਰਨ ਚ ਅਸੀਂ ਮਤਲਬ ਸਰਕਾਰਾਂ ਉਹਦੀ ਮਦਦ ਕਰ ਸਕਣ।
ਕੁਛ ਜਿਹੜੇ ਵਿਰੋਧੀ ਧਿਰ ਦੇ ਬੰਦੇ ਉਹਨਾਂ ਵੱਲੋਂ ਖਦਸ਼ੇ ਜਤਾਏ ਜਾ ਰਹੇ ਸੀ ਵੀ ਕਿਸ ਤਰ੍ਹਾਂ ਦੀ ਸਰਕਾਰ ਹੈ, ਮੌਜੂਦਾ ਸਰਕਾਰ ਧੱਕਾ ਕਰੂਗੀ।
ਨਹੀਂ ਨਹੀਂ, ਦੇਖੋ, ਇਸ ਤਰ੍ਹਾਂ ਦਾ ਕੋਈ ਨਾ ਹੀ ਪਹਿਲਾਂ ਮੋਟਿਵ ਰਿਹਾ ਨਾ ਹੀ ਹੋਣਾ। ਇਸ ਤਰ੍ਹਾਂ ਦਾ ਕੋਈ ਮਤਲਬ ਨਹੀਂ ਹੈ ਵੀ ਕੋਈ ਧੱਕਾ ਨਹੀਂ ਕਰਨਾ ਔਰ ਬਿਲਕੁਲ ਸਹੀ ਤਰੀਕੇ ਨਾਲ, ਪਾਰਦਰਸ਼ੀ ਤਰੀਕੇ ਨਾਲ ਜਿਹੜਾ ਹੈਗਾ ਇਹ ਵੋਟਾਂ ਹੋ ਰਹੀਆਂ। ਸਰਕਾਰ ਦਾ ਦਾਅਵਾ ਵੀ ਹੈ ਔਰ ਸਾਡਾ ਵਾਅਦਾ ਵੀ ਹੈ।